ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿਕੋਸਰਾ ਮੋੜ ਉੱਪਰ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਵੱਲੋਂ ਬੁਲਟ ਤੇ ਸਵਾਰ ਦਾਦੇ ਪੋਤੇ ਨੂੰ ਟੱਕਰ ਮਾਰ ਕੇ ਗੰਭੀਰ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਖਮੀ ਦਾਦੇ ਪੋਤੇ ਦੇ ਰਿਸ਼ਤੇਦਾਰ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਲਖਬੀਰ ਸਿੰਘ ਪੁੱਤਰ ਪਰਮਜੀਤ ਸਿੰਘ, ਜੋ ਕਿ ਆਪਣੇ ਕਰੀਬ 4 ਸਾਲਾ ਪੋਤੇ ਜਗਰੂਪ ਸਿੰਘ ਨੂੰ ਡਿਵਾਈਨ ਪਬਲਿਕ ਸਕੂਲ ਮਾਲੇਵਾਲ ਤੋਂ ਛੁੱਟੀ ਹੋਣ ਤੋਂ ਬਾਅਦ ਆਪਣੇ ਬੁਲਟ ਤੇ ਲੈ ਕੇ ਆ ਰਿਹਾ ਸੀ ਤੇ ਜਦੋਂ ਉਹ ਪਿੰਡ ਨਕੋਸਰਾ ਮੋੜ ਤੇ ਮੁੜਨ ਲੱਗੇ ਤਾਂ ਪਿੱਛੋਂ ਫਤਿਹਗੜ੍ਹ ਚੂੜੀਆਂ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਮੋਟਰਸਾਈਕਲ ਸਵਾਰਾਂ ਨੂੰ ਘਸੀਟਦੇ ਹੋਏ ਕਰੀਬ 50 ਮੀਟਰ ਦੂਰੀ ਤੇ ਲੈ ਗਈ।
ਇਹ ਸਾਰਾ ਇੱਧਰੋਂ ਆਉਣ ਡਏ ਸੀ ਕਿਤੇ ਲੈ ਕੇ ਆਪਣੇ ਬੱਚੇ ਨੂੰ ਤੇ ਉਹ ਲੱਗੇ ਆਣ, ਜਦੋਂ ਮੋੜਦੇ ਪਏ ਸੀ ਆਪਣਾ ਮੋਟਰਸਾਈਕਲ ਤੇ ਇੱਧਰੋਂ ਕਿਤੇ ਗੱਡੀ ਤੇਜ਼ ਰਫ਼ਤਾਰ ਤੇ ਆਉਣ ਡਈ, ਉਹਨਾਂ ਨੂੰ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਾ, ਪਤਾ ਨਹੀਂ ਤੇ ਪ੍ਰਮਾਤਮਾ ਦੀ ਖੇਡ ਕੋਈ ਵਾਪਰ ਗਈ ਹੈ ਤੇ ਉਹਦਾ ਕਰਕੇ ਇਹ ਹਾਦਸਾ ਵਾਪਰ ਗਿਆ।
ਉਹ ਜਿਹੜਾ ਬੁਲਟ ਤੇ ਸਵਾਰ ਸੀ, ਕਿੰਨੇ ਕੁ ਸਾਲ ਦਾ ਬੇਟਾ ਸੀ ਇਹਦਾ?
ਉਹ 6-7 ਸਾਲ ਦਾ ਸੀ ਬੇਟਾ।
ਤੇ ਕੀ ਮੌਕੇ ਤੇ ਕੀ ਵੈਸੇ ਇਸ ਵੇਲੇ ਸੱਟਾਂ ਸੁੱਟਾਂ ਕਿੰਨੀਆਂ?
ਸੱਟਾਂ ਉਦੋਂ ਦੇ ਬੱਚਾ ਵੀ ਬੇਹੋਸ਼ ਹੋਇਆ ਸੀ ਤੇ ਫੌਜੀ ਸਾਹਿਬ ਵੀ ਸਹਿਮ ਗਏ। ਹੁਣ ਇੰਨਾ ਨਹੀਂ ਪਤਾ, ਮੁੜ ਕੇ ਸ਼ਹਿਰ ਲੈ ਗਏ, ਪਤਾ ਨਹੀਂ ਉਹਨਾਂ ਤੇ ਕੀ ਭਾਣਾ ਵਰਤਿਆ ਤੇ ਹੁਣ ਪਤਾ ਲੱਗੂ ਜਦੋਂ ਆਉਣਗੇ ਵੀ ਸੱਟ ਕਿੰਨੀ ਕੁ ਲੱਗੀ ਜਾਂ ਨਹੀਂ।
ਤੇ ਫਿਲਹਾਲ ਜਿਹੜੇ ਆਪਾਂ ਜੋ ਗੱਡੀ ਵਾਲੇ, ਉਹਨਾਂ ਨੂੰ ਸੱਟਾਂ ਸੁੱਟਾਂ ਲੱਗੀਆਂ ਹੋਣਗੀਆਂ?
ਉਹਨਾਂ ਨੂੰ ਵੀ ਸੱਟਾਂ ਮੇਰੇ ਖਿਆਲ 'ਚ ਲੱਗੀਆਂ ਮਾਮੂਲੀ, ਕਿਉਂ ਮੈਂ ਇਸ ਵਾਰ ਤੇ ਇੱਥੇ ਨਹੀਂ, ਮੇਰੇ ਪਿਤਾ ਜੀ ਸੀ ਇੱਥੇ, ਮੈਂ ਮੌਕੇ ਤੇ ਮੌਜੂਦ ਨਹੀਂ ਸੀ ਹੈਗਾ।
ਹਾਂਜੀ। ਬਸ ਲੱਗਦੀ ਕੀ ਲੱਗਦਾ
ਇਹ ਤੇ ਹੁਣ ਪ੍ਰਮਾਤਮਾ ਦੇ ਵੀਰੇ, ਅਸੀਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਹਨਾ ਇਹ ਤੇ ਪਤਾ ਨਹੀਂ ਜਾਂ ਉਹ ਗਲਤੀ ਕਿ ਜਾਂ ਇਹ ਗਲਤੀ, ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਹਨਾ।
ਹਾਂਜੀ। ਮੌਕੇ ਤੇ ਮੇਰੇ ਖਿਆਲ ਪੁਲਿਸ ਪੁੱਜੀ ਸੀ?
ਤੇ ਥੋੜੇ ਚਿਰ ਬਾਅਦ ਆ ਗਈ ਪੁਲਿਸ। ਹਾਂਜੀ।
ਮੌਕਾ ਵੇਖ ਗਏ ਮੇਰੇ ਖਿਆਲ।
ਹਾਂ, ਮੌਕਾ ਵੇਖ ਗਏ।
ਹਾਂਜੀ ਸਰ, ਪਿੰਡ ਨਿਕੋਸਰਾ ਪਹੁੰਚੇ, ਜਿਹੜਾ ਹਾਦਸਾ ਵਾਪਰਿਆ ਬੁਲਟ ਔਰ ਕਾਰ ਦੇ ਵਿਚਕਾਰ, ਕੀ ਇਹ ਪੂਰਾ ਜੀ ਇਹ?
ਅਜੇ ਵੇਖੋ ਜੀ, ਪਤਾ ਤਾਂ ਨਹੀਂ ਲੱਗਾ ਕੀ ਕਾਰਨ ਹੋਇਆ ਜ਼ਿਆਦਾ। ਫੋਨ ਆਇਆ ਸੀ ਥਾਣੇ ਕਿ ਇੱਥੇ ਐਕਸੀਡੈਂਟ ਹੋਇਆ ਨਿਕੋਸਰਾ ਮੋੜ ਤੇ।
ਜੀ ਜੀ।
ਇੱਥੇ ਪਹੁੰਚੇ ਆ, ਨਿਕੋਸਰਾ ਦਾ ਸੀਗਾ ਇੱਕ ਫੌਜ ਚੋਂ ਆਇਆ ਬੰਦਾ।
ਜੀ ਜੀ।
ਤੇ ਥੋੜੀ ਬਹੁਤੀ ਸੱਟ ਲੱਗੀ ਆ, ਉਹ ਬਾਕੀ ਉਹਨੂੰ ਦਾਖਲ ਕਰਾਤਾ ਵਾ। ਤੇ ਗੱਡੀ ਵਾਲਾ ਜਿਹੜਾ ਇਹ ਅਜੇ ਪਤਾ ਕਨਫਰਮ ਨਹੀਂ ਹੋਇਆ ਕਿੱਥੋਂ ਦਾ।
ਤੇ ਸਰ, ਜਿਹੜਾ ਮੋਟਰਸਾਈਕਲ ਸਵਾਰ, ਉਹ ਕਿੰਨੇ ਜਾਣੇ ਸਵਾਰ ਸੀ?
ਮੋਟਰਸਾਈਕਲ ਪਿਓ ਪੁੱਤ ਸੀਗੇ।
ਜੀ ਜੀ।
ਬੇਟਾ ਇਹਦਾ ਛੋਟਾ 5 ਸਾਲ ਦਾ।
ਹਾਂਜੀ।
ਉਹਨੂੰ ਸਕੂਲੋਂ ਲੈ ਕੇ ਆਏ।
ਅੱਛਾ, ਤੇ ਸਰ ਜਿਹੜੇ ਗੱਡੀ ਸਵਾਰ, ਇਹ ਪਤਾ ਲੱਗਾ ਕਿੱਥੋਂ ਦੇ ਨੇ?
ਨਹੀਂ, ਇਹ ਨਹੀਂ ਪਤਾ ਲੱਗਾ।
ਉਹ ਗੱਡੀ ਸਵਾਰਾਂ ਨੂੰ ਸੱਟਾਂ ਸੁੱਟਾਂ ਵੀ ਲੱਗੀਆਂ ਨੇ?
ਕਹਿੰਦੇ ਆ ਲੱਗੀਆਂ ਥੋੜੀਆਂ ਬਹੁਤੀਆਂ, ਸਾਡੇ ਆਉਣ ਤੋਂ ਚਲੇ ਗਏ ਸੀ ਪਹਿਲਾਂ ਇੱਥੋਂ।
ਜੀ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਤੱਕ?
ਦੇਖਦੇ ਆ ਹੁਣ ਜੋ ਵੀ ਬਣਦੀ ਕਾਰਵਾਈ ਕਰਾਂਗੇ, ਇਨਕੁਆਇਰੀ ਕਰਦੇ ਆ।